ਅੱਜ ਰਾਜਾ ਬਿੰਦੂ ਜੀ ਪਟਿਆਲੇ ਆਏ ਕਾਗਜ਼ ਪਰੌਣ ਆਲੇ ਧਰਮਵੀਰ ਗਾਂਧੀ ਨੂੰ ਨਾਲ ਲਿਆਏ ਪਰ ਕਾਂਗਰਸੀ ਬਹੁਤ ਘਟਿਆ ਹੈ ਪਤਾ ਨਹੀਂ ਕਿਉਂ ਨਾ ਆਏ ਇਹਦਾ ਜਵਾਬ ਤਾਂ ਰਾਜਾ ਬਿੰਦੂ ਜੀ ਦੇਣਗੇ ਕਿਉਂਕਿ ਰਾਜਾ ਬਿੰਦੂਆਂ ਗੱਟੀਆਂ ਦੇ ਟਾਇਰ ਕੱਸ ਗਏ ਪਰ ਉਹਨਾਂ ਨੂੰ ਮਹਾਰਾਣੀ ਪ੍ਰਨੀਤ ਕੌਰ ਦੇ ਕਾਬਲ ਕੋਈ ਵੀ ਕਾਂਗਰਸੀ ਵੀ ਲੱਭਿਆ ਜਿਹੜਾ ਉਹਨਾਂ ਦਾ ਮੁਕਾਬਲਾ ਕਰ ਸਕੇ ਇਸੇ ਕਰਕੇ ਉਹਨਾਂ ਨੇ ਜਿਹੜੇ ਲੋਕ ਵੀ ਨੇ ਉਹਨਾਂ ਨੇ ਇਹ ਮਹਿਲਾ ਨਾਲ ਵਫਾਦਾਰੀ ਪਹਿਲਾਂ ਵੀ ਸੀ ਤੇ ਹੁਣ ਵੀ ਰੱਖੀ ਹੈ ਤੇ ਰਾਜਾ ਬੜਿੰਦੀ ਤੁਹਾਨੂੰ ਮੈਂ ਕਲੀਅਰ ਕਰਨਾ ਚਾਹੁੰਦਾ ਹਾਂ ਮੁੱਦਿਆਂ ਦੇ ਤੇ ਆਂਕੜਿਆਂ ਦੇ ਸਹਾਦ ਨਾਲ ਕਲੀਅਰ ਕਰਨਾ ਚਾਹੁੰਦਾ ਹਾਂ ਤੁਸੀਂ ਕਿਹਾ ਧਰਮਵੀਰ ਗਾਂਧੀ ਨੇ ਮਹਾਰਾਣੀ ਪ੍ਰਨੀਤ ਨਾਲੋਂ ਕੌਰ ਨਾਲੋਂ ਜ਼ਿਆਦਾ ਮੁੱਦੇ ਚੱਕੇ ਸਭ ਤੋਂ ਜ਼ਿਆਦਾ ਉੱਥੇ ਹਾਜ਼ਰੀ ਭਰੀ ਮੈਂ ਪੰਜਾ ਪੰਜਾ ਸਾਲਾਂ ਦਾ ਸਹਾਇਤਾ ਤੁਹਾਨੂੰ ਦਊਂਗਾ ਮਹਾਰਾਣੀ ਪ੍ਰਨੀਤ ਕੌਰ ਨੇ ਇਸ ਟਰਮ ਦੇ ਵਿੱਚ 27 ਸਵਾਲ ਪੁੱਛੇ ਤੇ ਗਾਂਧੀ ਜੀ ਨੇ ਆਪ ਦੀ ਟਰਮ ਦੇ ਵਿੱਚ 2014 ਵਾਲੀ ਚ ਕੱਲੇ 15 ਸਵਾਲ ਪੁੱਛੇ 27 ਸਵਾਲ ਜ਼ਿਆਦਾ ਨੇ ਕਿ 15 ਸਵਾਲ ਜਾਣਾ ਗਣਿਤ ਚੰਗੀ ਤਰ੍ਹਾਂ ਚੈੱਕ ਕਰ ਲਿਓ ਤੇ ਥੋੜੇ ਮਾਨ ਜੋ ਗਾਂਧੀ ਜੀ ਦੀ ਅਟੈਂਡੈਂਸ ਜੀ ਜਿਹੜੀ ਉਹ 55% ਰਹੀ ਤੇ ਮਹਾਰਾਣੀ ਪ੍ਰਨੀਤ ਕੌਰ ਦੀ ਅਟੈਂਡੈਂਸ ਉਤੇ ਹਾਜ਼ਰੀ ਆ ਜਿਹੜੀ 85% ਸੀ ਕੋਈ ਵੀ ਗੱਲ ਪੰਜਾਬ ਦੀ ਹੁੰਦੀ ਸੀ ਬੱਚਿਆਂ ਦੀ ਹੁੰਦੀ ਸੀ ਵਿਦੇਸ਼ਾਂ ਦੇ ਵਿੱਚ ਰਹਿੰਦੇ ਸਾਡੇ ਪੰਜਾਬੀਆਂ ਦੀ ਹੁੰਦੀ ਸੀ ਤਾਂ ਮਹਾਰਾਣੀ ਪ੍ਰਨੀਤਕੌਰ ਮੁੱਦੇ ਚੱਕਦੇ ਆਏ ਪਰ ਤੁਹਾਡੇ ਗਾਂਧੀ ਜੀ ਕਿਤੇ ਦਿਖਾਈ ਨਹੀਂ ਦਿੱਤੇ ਫਿਰ ਤੁਸੀਂ ਸਵਾਲ ਚੱਕਿਆ ਹੜਾਂ ਦਾ ਤੁਹਾਡੇ ਤੋਂ ਨੇ ਤਾਂ ਪੁੱਛਿਆ ਕਿ ਗਾਂਧੀ ਜੀ ਤੁਹਾਡੇ ਹੜਾਂ ਦੇ ਵਿੱਚ ਕਿੱਥੇ ਸੀ ਤੁਸੀਂ ਕਿਹਾ ਉਹਨਾਂ ਦਾ ਮੈਨੂੰ ਪਤਾ ਨਹੀਂ ਤੁਸੀਂ ਪਾਣੀ ਦੇ ਵਿੱਚ ਸੀ ਤੁਹਾਡੇ ਤੋਂ ਕੀ ਕਰਾਣਾ ਜੀ ਤੁਸੀਂ ਤਾਂ ਬਠੰਡੇ ਸੀ ਬਠਿੰਡੇ ਵੀ ਨਾ ਵਿਖੇ ਹੁਣ ਤੁਸੀਂ ਲੁਧਿਆਣੇ ਆਲੇ ਦਿਖਣ ਲੱਗੇ ਸੋ ਕਪਤਾਨ ਸਾਹਿਬ ਦਾ ਪਰਿਵਾਰ ਮਹਾਰਾਣੀ ਸਾਹਿਬ ਸਾਰੇ ਜਾਣੇ ਪੂਰੇ ਪਰਿਵਾਰ ਸਮੇਟ ਪਿੰਡਾਂ ਦੇ ਵਿੱਚ ਸੀ ਹੜ੍ਹ ਦੇ ਪਾਣੀ ਦੇ ਵਿੱਚ ਸੀ ਲੋਕਾਂ ਨੂੰ ਸੇਵਾ ਸਹੂਲਤਾਂ ਰਾਸ਼ਨ ਖਾਣਾ ਪੀਣਾ ਜੋ ਲੜਿੰਦਾ ਸੀ ਉਹ ਪੂਰੇ ਪੰਜਾਬ ਨੇ ਦੇਖਿਆ ਪੂਰੇ ਹਿੰਦੁਸਤਾਨ ਨੇ ਦੇਖਿਆ ਜਦੋਂ ਆਮ ਆਦਮੀ ਪਾਰਟੀ ਦਾ ਮંત્રી ਉਹਨਾਂ ਨੂੰ ਰੋਕਦਾ ਸੀ ਇਹ ਸੱਚ ਹੈ ਲੋਕਾਂ ਨੇ ਵੇਖਿਆ ਤੇ ਮਹਿਲਾ ਨਾ ਵਫਾਦਾਰੀਆਂ ਦੀ ਤੁਸੀਂ ਗੱਲ ਕੀਤੀ ਹੈ ਮਹਿਲਾ ਦੇ ਵਫਾਦਾਰ ਬਹੁਤ ਲੋਕ ਨੇ ਤੁਹਾਡੇ ਕਾਂਗਰਸ ਦੇ ਵਿੱਚ ਵੀ ਉਹ ਵਫਾਦਾਰ ਬੈਠੇ ਨੇ ਜੋ ਸਾਡਾ ਸਾਥ ਅੱਜ ਵੀ ਦਿੰਦੇ ਨੇ ਪਰ ਤੁਹਾਨੂੰ ਉਹ ਦਿਖ ਰਹੇ ਨਹੀਂ ਫਿਰ ਮੈਂ ਬਾਰ-ਬਾਰ ਕਹਿਣਾ ਹੈ ਕਿ ਐਕਟੀਆਰ ਭਰੋਸਾ ਪਰਨੀਤ ਕੌਰ ਤੇ ਆ ਪਟਿਆਲੇ ਦਾ ਭਰੋਸਾ ਪਰਨੀਤ ਕੌਰ ਹੈ ਨਾ ਕਿ ਗਾਂਧੀ ਤੇ ਨਾ ਕੋਈ ਹੋਰ